जय हिंद मैं थोड़ा अपना सुभाषपति यूनिवर्सिटी जहासिर सिटी जहासिरपुर आप सब पंजाब वासियों ਤੇ हिसारपुर वासियों ਨੂੰ ਬੜੇ ਤਾਕਤ ਤੇ ਸਤਿਕਾਰ ਨਾਲ ਬੇਨਤੀ ਕਰਨੀ ਚਾਹਾਂਗਾ ਕਿ ਆਪ ਸਭ ਨੂੰ ਪਤਾ ਹੈ ਕਿ 25 ਤਰੀਕ ਤੋਂ માતા ਜੀ ਦੇ ਜਿਹੜੇ ਨਾਰਾਤੀ ਆ ਇਹ ਸ਼ੁਰੂ ਹੋ ਰਿਹਾ ਜਿਸ ਦੇ ਵਿੱਚ ਵਿਦੇਸ਼ਾਂ ਤੋਂ ਪੰਜਾਬ ਦੇ ਵਿੱਚੋਂ ਤੇ हिसारपुर ਦੇ ਵਿੱਚੋਂ ਜਿਹੜੀ ਸਾਰੀ ਸੰਗਤ ਜਿਹੜੀ ਆ ਉਹ ਆ ਕੇ માતા ਜੀ ਦੇ ਜਾ ਕੇ ਨਕਮਸਤਕ ਹੁੰਦੀਏ ਤੇ ਆਪਣੀ ਜਿਹੜੀ ਮਾਤਾ ਜੀ ਦੀਆਂ ਖੁਸ਼ੀਆਂ ਉਹ ਪ੍ਰਾਪਤ ਕਰਦੇ ਆ ਉਹਦੇ ਵਾਸਤੇ ਸਭ ਨੂੰ ਬੇਨਤੀ ਆ ਕਿ ਤੁਹਾਡੇ ਆਉਣ ਤੇ ਜਾਣ ਤੇ ਰਹਿਣ ਵਾਸਤੇ ਜਿਹੜੇ ਹੁਸ਼ਿਆਰਪੁਰ ਪ੍ਰਸ਼ਾਸਨ ਵੱਲੋਂ ਪੰਜਾਬ ਪ੍ਰਸ਼ਾਸਨ ਦੀ ਪੰਜਾਬ ਪੁਲਿਸ ਵੱਲੋਂ ਬਹੁਤ ਜਿਹੜੇ ਪ੍ਰਬੰਧ ਹੈ ਉਹ ਕੀਤੇ ਗਏ ਆ ਇਹਦੇ ਨਾਲ ਨਾਲ ਆਪ ਸਭ ਨੂੰ ਪ੍ਰਸ਼ਾਸਨ ਵੱਲੋਂ ਤੇ ਹੁਸ਼ਿਆਰਪੁਰ ਪੁਲਿਸ ਵੱਲੋਂ ਬੜੇ ਅਦਬ ਤੇ ਸਤਿਕਾਰ ਨਾਲ ਦਿੱਤੀ ਹੈ ਕਿ ਤੁਸੀਂ ਆਉਂਦੇ ਸਮੇਂ ਜਦੋਂ ਮਾਤਾ ਜੀ ਦੇ ਦਰਸ਼ਨ ਕਰਨ ਆਉਣੇ ਆ ਕੋਈ ਵੀ ਵਿਅਕਤੀ ਭਾਰ ਢੋਣ ਵਾਲੀ ਗੱਡੀ ਦੇ ਵਿੱਚ ਬੈਠ ਕੇ ਨਾਵੇ ਆਪਣੀਆਂ ਦਸਾਂ ਕਰਾਓ ਪ੍ਰੋਪਰ ਸੀਟ ਦੇ ਉੱਪਰ ਬੈਠ ਕੇ ਰਾਮ ਨਾਲ आओ ਤੇ ਜਾਓ ਕਿਉਂਕਿ ਭਾਰ ਢੋਣ ਵਾਲੀ ਜਿਹੜੀ ਗੱਡੀ ਹੈ ਉਹਦੇ ਉੱਪਰ ਬੈਠ ਕੇ ਕੋਈ ਵੀ ਵਿਅਕਤੀ ਜਿਹੜਾ ਸਫ਼ਰ ਨਹੀਂ ਕਰ ਸਕਦਾ ਇਹਦੇ ਨਾਲ ਹੀ ਬੇਨਤੀ ਹੈ ਕਿ ਤਿੰਨ ਤਿੰਨ ਚਾਰ ਚਾਰ ਵਿਅਕਤੀ ਜਿਹੜੇ ਮੋਟਰਸਾਈਕਲਾਂ ਤੇ ਆ ਇਹ ਨਾ ਮੇਲੇ ਵਿੱਚ ਘੁੰਮਣ ਤੇ ਨਾਲ ਹੀ ਹੁੱਲੜ ਬਾਜੀ ਬਿਲਕੁਲ ਨਾ ਕਰਨ ਤੇ ਹੋਰ ਅਦੁੱਪਤ ਬੜਾ ਜਾਂਦੂ ਤੇ ਸਤਕਾਰ ਨਾਲ ਸਾਰੇ ਸੰਤ ਨੂੰ ਬੇਨਤੀ ਕਿ ਆਪਣਾ ਕੀਮਤੀ ਸਮਾਨ ਜਿਸ ਤਰ੍ਹਾਂ ਕੋਈ 골ਡ ਜਾਂ ਕੋਈ ਪੈਸੇ ਜਾਂ ਮੋਬਾਈਲ ਇਹੋ ਜਿਹਾ ਮਤਲਬ ਕੋਸ਼ਿਸ਼ ਕਰੋ ਕਿ ਕੀਮਤੀ ਚੀਜ਼ ਨਾਲ ਨਾ ਲੈ ਕੇ ਆਂਦੀ ਜਾਵੇ ਅਗਰ ਤੁਸੀਂ ਇਸ ਚੀਜ਼ ਦੇ ਸ਼ਕੀਨ ਹੋ ਕਿ ਆਪਾਂ ਸੋਨਾ ਪਾ ਕੇ ਰੱਖਣਾ ਤੇ ਪਰੀਜ ਇਸ ਚੀਜ਼ ਦਾ ਖਾਸ ਧਿਆਨ ਰੱਖਿਆ ਜਾਵੇ ਕਿਉਂਕਿ ਮੇਲੇ ਦੇ ਵਿੱਚ ਰਸਟ ਜਿਹੜਾ ਬਹੁਤ ਜ਼ਿਆਦਾ ਹੁੰਦਾ ਹੈ ਇਸ ਚੀਜ਼ ਦਾ ਧਿਆਨ ਜਿਹੜਾ ਇਹ ਤੁਸੀਂ ਆਪ ਰੱਖਣਾ ਬਾਕੀ ਜਿਹੜੇ ਵੀਰਾਂ ਨੇ ਲੰਗਰ ਲਾਏ ਆ ਉਹਨਾਂ ਸਭ ਨੂੰ ਬੇਨਤੀ ਹੈ ਲੰਗਰ ਤੇ ਦੁਕਾਨਾਂ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਪਲੀਜ਼ ਸਾਡਾ ਜਿਹੜਾ ਰੋਡ ਆ ਉਹਨੂੰ ਛੱਡ ਕੇ ਫਿਰ ਆਪਣੇ ਜਿਹੜੇ ਲੰਗਰ ਆ ਤੇ ਜਿਹੜੀਆਂ ਦੁਕਾਨਾਂ ਆ ਉਹ ਲਾਈਆਂ ਜਾਣ ਕਿਸੇ ਵੀ ਤਰੀਕੇ ਨਾਲ ਜਿਹੜਾ ਰੋਡ ਆ ਉਹ ਨਾ ਮੱਲਿਆ ਜਾਵੇ ਤੇ ਸਭ ਤੋਂ ਜ਼ਰੂਰ ਕੋਈ ਵੀ ਸ਼ਰਧਾਲੂ ਜਿਹੜਾ ਆਪਣਾ ਵਹੀਕਲ ਜਿਹੜਾ ਰੋਡ ਦੇ ਉੱਪਰ ਰੋਂਗ ਪਾਰਕਿੰਗ ਨਾ ਕਰੇ ਇਹਦੇ ਕਰਕੇ ਜਿਹੜਾ ਬਹੁਤ ਜਾਮ ਲੱਗ ਜਾਂਦਾ ਅਗਰ ਜਾਮ ਲੱਗ ਵੀ ਜਾਂਦਾ ਕਿਉਂਕਿ ਇੱਥੇ ਜਾਮ ਲੱਗਣਾ ਸੁਭਾਵਿਕ ਹੁੰਦਾ ਕਿਉਂਕਿ ਮਾਤਾ ਜੀ ਦੀ ਜਿਹੜੇ ਸ਼ਰਧਾਲੂ ਹੈ ਕਰੋੜਾਂ ਵਿੱਚ ਉਹਨਾਂ ਦੀ ਗਿਣਤੀ ਹੈ ਤੇ ਬਹੁਤ ਲੋਕ ਬੜੀਆਂ ਆਪਣੀਆਂ ਭਾਵਨਾਵਾਂ ਲੈ ਕੇ ਇੱਥੇ ਪਹੁੰਚਦੇ ਆ ਇੱਥੇ ਜਾਮ ਲੱਗਣਾ ਸੁਭਾਵਿਕ ਹੈ ਅਗਰ ਬਾਈ ਦੀ ਵੇ ਜਾਮ ਲੱਗ ਵੀ ਜਾਂਦਾ ਤਾਂ ਤੁਸੀਂ ਉਹਦੇ ਵਿੱਚ ਪ੍ਰਸ਼ਾਸਨ ਨੂੰ ਪੁਲਿਸ ਨੂੰ ਕੋਆਪਰੇਟ ਕਰਨਾ ਆਪਣੀ ਗੱਡੀ ਆਪਣੀ ਬੱਸ ਆਪਣੀ ਵਹੀਕਲ ਦੇ ਉੱਪਰ ਬੈਠ ਕੇ ਮਾਤਾ ਜੀ ਦਾ ਗੁਣਗਾਨ ਕਰਨਾ ਜੈ ਮਾਤਾ ਦੀ ਜੈ ਮਾਤਾ ਦੇ ਜਕਾਰੇ ਜਿਹੜੇ ਆ ਉੱਚੀ ਉੱਚੀ ਆਵਾਜ਼ ਦੇ ਨਾਲ ਛੱਡੋ ਤਾਂ ਜੋ ਸਾਡਾ ਜਿਹੜਾ ਜਾਮ ਹੈ ਉਹ ਵੀ ਇੱਕ ਤੀਰਤਨ ਹੀ ਬਣ ਜਾਵੇ ਅਸੀਂ ਕੀ ਕਰਦੇ ਹਾਂ ਕਿ ਜਾਮ ਦੇ ਵਿੱਚੋਂ ਆਪਣੇ ਆਪ ਨੂੰ ਪਹਿਲਾਂ ਕਰਨ ਵਾਸਤੇ ਗੱਡੀਆਂ ਅੱਗੇ ਜਾ ਕੇ ਲਾਉਂਦੇ ਆ ਜਿਹਦੇ ਕਰਕੇ ਜਿਹੜਾ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਪਲੀਸ ਇਸ ਕੰਮ ਵਾਸਤੇ ਪਲੀਸ ਨੂੰ ਜਿਹੜਾ ਕੋਆਪਰੇਟ ਉਹ ਕੀਤਾ ਜਾਵੇ ਤੇ ਬਾਕੀ ਅਸੀਂ ਹੁਸ਼ਿਆਰਪੁਰ ਪਲੀਸ ਤੇ ਹੁਸ਼ਿਆਰਪੁਰ ਪ੍ਰਸ਼ਾਸਨ ਮਾਤਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਤੁਸੀਂ ਆਪ ਜੀ ਆਕੇ ਜੋ ਆਪਣੀਆਂ ਸ਼ੁਭ ਕਾਮਨਾਵਾਂ ਜੋ ਆਪਣੀਆਂ ਆਸ਼ਾਵਾਂ ਲੈ ਕੇ ਆਏ ਹੋ ਮਾਤਾ ਜੀ ਉਹ ਆਪ ਜੀ ਦੀਆਂ ਪੂਰੀਆਂ ਕਰੇ ਪਲੀਜ਼ ਫੇਰ ਸਭ ਨੂੰ ਬੜੇ ਅਤੁੱਤੇ ਸਤਿਕਾਰ ਨਾਲ ਬੇਨਤੀ ਹੈ ਜੀ ਆਮ ਤੁਹਾਡਾ ਅਸੀਂ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਆਪਣੀਆਂ ਅੱਖਾਂ ਵਿਚ ਆ ਕੇ ਅਸੀਂ ਤੁਹਾਡਾ ਧੰਨਵਾਦ ਕਰਾਂਗੇ ਤੇ ਪਲੀਜ਼ ਤੁਸੀਂ ਆਓ ਆਪਣੀਆਂ ਖੁਸ਼ੀਆਂ ਮਾਣੋ ਮਾਤਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਤੇ ਪਲੀਜ਼ ਪਲੀਜ਼ ਤੇ ਪਬਲਿਕ ਦਾ ਸਾਥ ਦਿਓ ਥੈਂਕ ਯੂ